ਮਿੱਤਰੋ, ਹਰ ਸਾਲ ਪੰਜਾਬ ਦੇ ਵਿੱਚ 28% ਲੋਕ ਦਾਰੂ ਪੀਂਦੇ ਨੇ ਤੇ ਆਪਣਾ ਪੰਜਾਬ ਪੂਰੇ ਦੇਸ਼ ਦੇ ਵਿੱਚ ਚੌਥੇ ਨੰਬਰ ਤੇ ਸਟੇਟ ਆਉਂਦੀ ਆ ਸਭ ਤੋਂ ਵੱਧ ਦਾਰੂ ਪੀਣ ਦੀ, ਤੇ ਲਗਭਗ 30% ਆਮਦਨ ਸਰਕਾਰ ਸ਼ਰਾਬ ਵੇਚ ਕੇ ਪੂਰਾ ਕਰਦੀ ਆ ਪੰਜਾਬ ਦੇ ਵਿੱਚ। ਤੇ ਮਿੱਤਰੋ, ਆਹ ਜਿਹੜੀ ਬੋਤਲ ਆ ਨਾ ਜੀ, ਇਹ 4 ਲੀਟਰ ਦੀ ਬੋਤਲ ਆ। ਬਕਾਰਡੀ ਰਿਸ਼ਤੇਦਾਰੀ 'ਚ ਗਿਆ ਸੀ, ਉੱਥੇ ਮੈਨੂੰ ਦਿਖੀ ਤੇ ਮੈਂ ਆਖਿਆ ਯਾਰ ਤੁਹਾਡੇ ਨਾਲ ਸ਼ੇਅਰ ਕਰਾਂ। ਵੈਸੇ ਤਾਂ ਸ਼ਰਾਬ ਸਿਹਤ ਲਈ ਹਾਨੀਕਾਰਕ ਆ, ਪਰ ਜੇਕਰ ਬੰਦਿਆਂ ਵਾਂਗੂ ਪੀਤੀ ਜਾਵੇ ਤਾਂ ਸਿਹਤ ਲਈ ਠੀਕ ਵੀ ਆ। ਤਾਂ ਮਿੱਤਰੋ, ਆਹ ਬੋਤਲ ਆ, ਘੱਟੋ ਘੱਟ ਵੀ ਬਕਾਰਡੀ ਸੁਪੀਰੀਅਰ ਬੋਤਲ ਆ, ਇਹ 4 ਲੀਟਰ ਦੀ ਇਹ ਬੋਤਲ ਆ ਤੇ 1 ਲੀਟਰ ਪ੍ਰਾਈਜ਼ ਇਹਦਾ ਮੈਂ ਹੁਣ ਚੈੱਕ ਕੀਤਾ ਲਗਭਗ 2100 ਰੁਪਈਆ ਦੱਸਿਆ ਗਿਆ। ਤਾਂ ਦੱਸਣ ਵਾਲੇ ਦੱਸਦੇ ਆ ਵੀ ਇਸ ਦਾ ਜੇਕਰ 4 ਲੀਟਰ ਤੁਸੀਂ ਬੋਤਲ ਖਰੀਦਦੇ ਹੋ ਤਾਂ ਇਸ ਦਾ ਪ੍ਰਾਈਜ਼ ਲਗਭਗ 4500 ਰੁਪਏ ਦੇ ਕਰੀਬਨ ਹੈ। ਇਹ ਆਪਣੇ ਰਿਸ਼ਤੇਦਾਰ ਨੂੰ ਗਿਫਟ ਦੇ ਵਿੱਚ ਮਿਲੀ ਸੀ। ਮੈਨੂੰ ਤਾਂ ਯਾਰ ਬਹੁਤ ਸੋਹਣੀ ਫੀਲ ਆਈ, ਮੈਂ ਤਾਂ ਵੇਖ ਕੇ ਹੈਰਾਨ ਰਹਿ ਗਿਆ, ਕਿਉਂਕਿ ਜਿਹੜਾ ਪੀਂਦਾ ਖਾਂਦਾ ਉਹਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ। ਬਾਕੀ ਮਿੱਤਰੋ, ਦਾਰੂ ਸਿਹਤ ਲਈ ਹਾਨੀਕਾਰਕ ਆ। ਇੰਟਰਟੇਨਮੈਂਟ ਵਜੋਂ ਇਹ ਵੀਡੀਓ ਪਾਈ ਗਈ ਹੈ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।